ਅਮਰੀਕਾ ਦੇ ਰਾਸ਼ਟਰਪਤੀ ਦੇ ਵੱਲੋਂ ਇੱਕ ਵੱਡਾ ਬਿਆਨ ਦੇ ਦਿੱਤਾ ਗਿਆ। ਦੱਸ ਦਈਏ ਕਿ ਭਾਰਤ ਪਾਕਿਸਤਾਨ ਦੇ ਵਿਚਾਲੇ ਜੋ ਜੰਗ ਦਾ ਮਾਹੌਲ ਬਣਿਆ ਹੋਇਆ ਸੀ, ਲਗਭਗ ਜੰਗ ਲੱਗ ਚੁੱਕੀ ਸੀ, ਉਸ ਨੂੰ ਲੈ ਕੇ ਇੱਕ ਵੱਡਾ ਬਿਆਨ ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਟਰੰਪ ਦੇ ਵੱਲੋਂ ਦੇ ਦਿੱਤਾ ਗਿਆ। ਉਹਨਾਂ ਕਿਹਾ ਹੈ ਕਿ ਇੱਕ ਲੰਬੀ ਰਾਤ ਸੀ, ਇੱਕ ਡਿਸਕਸ਼ਨ ਹੋਈ ਦੋਨਾਂ ਦੇਸ਼ਾਂ ਦੇ ਵਿਚਕਾਰ, ਜਿਹਦਾ ਵਿਚੋਲਗੀ ਜਿਹੜੀ ਹੈ ਯੂਨਾਈਟਿਡ ਸਟੇਟਸ ਨੇ ਕੀਤੀ ਹੈ। ਉਹਨਾਂ ਕਿਹਾ ਹੈ ਕਿ ਜੰਗ ਰੋਕ ਦਿੱਤੀ ਗਈ ਹੈ ਔਰ ਦੋਨਾਂ ਦੇਸ਼ਾਂ ਨੂੰ ਉਹਨਾਂ ਨੇ ਵਧਾਈ ਵੀ ਦਿੱਤੀ ਹੈ ਕਿ ਦੋਵਾਂ ਦੇਸ਼ਾਂ ਨੇ ਆਪਣੀ ਕਾਮਨ ਸੈਂਸ ਨੂੰ ਵਰਤਦਿਆਂ, ਲੋਕਾਂ ਦੀ ਭਲਾਈ ਨੂੰ ਦੇਖਦਿਆਂ ਹੋਇਆਂ ਇਹ ਜਿਹੜੀ ਜੰਗ ਹੈ ਇਸ ਨੂੰ ਰੋਕ ਦਿੱਤਾ। ਤਾਂ ਵੱਡੀ ਖਬਰ ਤੇ ਅਹਿਮ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਤੇ ਭਾਰਤ ਤੇ ਪਾਕਿਸਤਾਨ ਦੇ ਵਿਚਾਲੇ ਜੋ ਜੰਗ ਚੱਲ ਰਹੀ ਸੀ, ਜਿਸ ਨੂੰ ਲੈ ਕੇ ਹਰ ਪਾਸਾ ਜਿਹੜਾ ਪੀੜਤ ਸੀ, ਚਾਹੇ ਉਹ ਭਾਰਤ ਦਾ ਵਾਲਾ ਹੋਵੇ, ਚਾਹੇ ਪਾਕਿਸਤਾਨ ਵਾਲਾ ਪਾਸਾ ਹੋਵੇ, ਉਹ ਪੀੜਤ ਸੀ। ਉਸ ਨੂੰ ਲੈ ਕੇ ਹੁਣ ਡੋਨਲਡ ਟਰੰਪ ਦਾ ਵੱਡਾ ਬਿਆਨ ਆ ਗਿਆ ਹੈ ਕਿ ਅਮਰੀਕਾ ਨੇ ਜਿਹੜੀ ਹੈ ਵਿਚੋਲਗੀ ਦੀ ਭੂਮਿਕਾ ਨਿਭਾਈ ਹੈ। ਦੋਨਾਂ ਦੇਸ਼ਾਂ ਦੇ ਜਿਹੜੇ ਰਾਸ਼ਟਰਪਤੀ ਜਾਂ ਕਹਿ ਲਈਏ ਪ੍ਰਧਾਨ ਮੰਤਰੀ ਨੇ, ਉਹ ਮੰਨ ਗਏ ਨੇ, ਜਿਹੜੀ ਸੀਜ਼ ਫਾਇਰ ਹੈ ਉਹ ਹੁਣ ਰੁਕ ਜਾਏਗੀ, ਸੀਜ਼ ਫਾਇਰ ਕੀਤਾ ਜਾਏਗਾ।